ਬਾਰੰਬਾਰ ਹੈ ਬੰਦਨਾ। ਆਦਿ ਸ੍ਰੀ ਗੁਰੂ ਗ੍ਰੰਥ। ਵਾਰ ਵਾਰ ਹੈ ਬੰਦਨਾ, ਬਾਰੰਬਾਰ ਹੈ ਬੰਦਨਾ। ਆਦਿ ਸ੍ਰੀ ਗੁਰੂ ਗ੍ਰੰਥ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬਹੁਤ ਹੀ ਵੱਡੇ ਭਾਗ ਨੇ ਸਮੂਹ ਸੰਗਤਾਂ ਦੇ ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਵਡਭਾਗੇ ਹਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਪਹੁੰਚ ਕੇ ਅੰਮ੍ਰਿਤ ਵੇਲੇ ਦੇ ਲਾਹੇ ਪ੍ਰਾਪਤ ਕਰ ਰਹੇ ਹਾਂ। ਅੰਮ੍ਰਿਤ ਵੇਲੇ ਦਾ ਲਾਹਾ ਬਹੁਤ ਵੱਡਾ ਲਾਹਾ ਹੈ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਉਮਰ ਊਹਾਂ ਵਿੱਚ ਲੇਖੇ ਜੋ ਯਾਦ ਸਾਈਂ ਵਿੱਚ ਗੁਜ਼ਰੇ, ਪੈਂਦੀ ਮੁਜਰੇ। ਕਹਿੰਦੀ ਕਹਿੰਦੇ ਜਿਹੜੀ ਉਮਰ ਜਿਹੜੇ ਸਵਾਸ ਨਾਮ ਜਪਦਿਆਂ ਜਪਦਿਆਂ ਲੰਘਣ, ਸਤਿਗੁਰੂ ਜੀ ਕਹਿੰਦੇ ਉਹ ਤੇਰੇ ਸਵਾਸ ਲੇਖੇ ਦੇ ਵਿੱਚ ਨੇ, ਉਹ ਤੇਰੀ ਉਮਰ ਲੇਖੇ ਵਿੱਚ ਹੈ। ਨਹੀਂ ਤੇ ਭਾਵੇਂ ਸੌ ਸਾਲ ਤੋਂ ਉੱਪਰ ਕੋਈ ਸਮਾਂ ਲੰਘਾ ਕੇ ਚਲਿਆ ਜਾਵੇ, ਉਮਰ ਲੰਘਾ ਕੇ ਚਲਿਆ ਜਾਵੇ, ਪਰ ਉਹ ਦਰਗਾਹ ਵਿੱਚ ਉਹਦਾ ਇੱਕ ਸਾਲ ਵੀ ਪ੍ਰਵਾਨ ਨਹੀਂ ਹੁੰਦਾ। ਤੇ ਸਮਾਂ ਜੋ ਪ੍ਰਮਾਤਮਾ ਦੀ ਬੰਦਗੀ ਵਿੱਚ ਲੰਘਾਇਆ, ਉਹਨੂੰ ਯਾਦ ਕਰਦੇ ਹੋਏ ਲੰਘਾਇਆ, ਉਹਦਾ ਜਸ ਕਰਦੇ ਹੋਏ ਲੰਘਾਇਆ, ਸਤਸੰਗ ਦੇ ਵਿੱਚ ਲੰਘਾਇਆ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅਸਲੀ ਉਮਰ ਤੇਰੀ ਉਹ ਹੈ, ਜਿਹੜਾ ਅਸਲੀ ਜਿਉਣਾ ਤੇਰਾ ਤੇਰਾ ਉਹ ਹੈ ਜਦੋਂ ਤੂੰ ਪ੍ਰਮਾਤਮਾ ਦੀ ਯਾਦ ਵਿੱਚ ਬੈਠਿਆ। ਸੋ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਕਿ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਸਾਡੇ ਤੇ ਬਖਸ਼ਿਸ਼ ਕਰਦੇ ਨੇ। ਤੇ ਗੁਰਮੁਖ ਪਿਆਰਿਓ, ਮਹਾਂਪੁਰਖਾਂ ਨੂੰ ਪੁੱਛਿਆ, ਗੁਰੂ ਸਾਹਿਬ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕੀ ਦਿੰਦੇ ਹਨ ਉਹਨਾਂ ਨੂੰ ਜਿਹੜੇ ਉਹਦਾ ਨਾਮ ਜਪਦੇ ਨੇ, ਜਿਹੜੇ ਉਹਦਾ ਸਿਮਰਨ ਕਰਦੇ ਨੇ, ਜਿਹੜੇ ਉਹਦੀ ਬੰਦਗੀ ਕਰਦੇ ਹੈ, ਕਿ ਉਹਨਾਂ ਨੂੰ ਮਹਿਲ ਮਾੜੀਆਂ ਦੇ ਦਿੰਦਾ, ਦੁਨੀਆ ਦੇ ਪਦਾਰਥ ਦੇ ਦਿੰਦਾ? ਕਹਿੰਦੇ ਨਹੀਂ। ਹੋਰ ਕੀ ਦਿੰਦਾ ਹੈ? ਕਹਿੰਦੇ ਦੁਨੀਆ ਦੇ ਪਦਾਰਥ ਨਹੀਂ ਦਿੰਦਾ, ਮਾਇਆ ਨਹੀਂ ਦਿੰਦਾ। ਕਹਿੰਦੇ ਹੋਰ ਕੀ ਦਿੰਦਾ? ਕਹਿੰਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜ ਭਾਗੀ ਹੈ। ਕਹਿੰਦੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਨਾਮ ਦਾ ਧਨ ਦਿੰਦੇ ਨੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਕੋਈ ਬਖਸ਼ਿਸ਼ ਕਰਨਾ ਹੋਵੇ ਨਾ, ਜਿਨ੍ਹਾਂ ਦੇ ਸਭ ਤੋਂ ਵੱਡੇ ਭਾਗ ਹੋਣ, ਜਿਨ੍ਹਾਂ ਨੂੰ ਸਭ ਤੋਂ ਵੱਡੀ ਦਾਤ ਦੇਣੀ ਹੋਵੇ, ਤਾਂ ਸਮਝ ਲਓ ਕਿ ਉਹਨਾਂ ਨੂੰ ਗੁਰੂ ਕੀ ਸੰਗਤ ਵਿੱਚ ਆਉਣ ਦਾ ਸਮਾਂ ਦੇ ਦਿੰਦੇ ਨੇ ਸਤਿਗੁਰੂ ਜੀ। ਆਖੋ ਸਤਿਨਾਮ। ਇਹ ਸਭ ਤੋਂ ਵੱਡੀ, ਸਭ ਤੋਂ ਵੱਡਾ ਲਾਹਾ ਹੈ। ਤੇ ਸਤਿਗੁਰੂ ਜੀ ਕਹਿੰਦੇ ਸਭ ਤੋਂ ਵੱਡੀ ਦਾਤ ਹੈ। ਮਾਇਆ ਤੋਂ ਵੱਡੀਆਂ ਦਾਤਾਂ, ਦੁਨੀਆ ਦੇ ਧਨ ਪਦਾਰਥਾਂ ਤੋਂ ਵੱਡੀਆਂ ਦਾਤਾਂ ਨੇ ਇਹ ਜਿਹੜੀਆਂ ਨਾਮ ਦੀਆਂ ਦਾਤਾਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨੂੰ ਜਿਹੜਾ ਸਮਰਪਿਤ ਹੋ ਗਿਆ, ਜਿਹਨੇ ਬਾਣੀ ਪੜ੍ਹ ਲਈ, ਬਾਣੀ ਸੁਣ ਲਈ, ਬਾਣੀ ਪੜ੍ਹਿਆ ਕਰੋ, ਸੁਣਿਆ ਕਰੋ, ਅਰਥ ਉਹਦੇ ਬਾਣੀ ਦੇ ਆਪ ਵੀ ਪੜ੍ਹੋ, ਆਪਣੇ ਬੱਚਿਆਂ ਨੂੰ ਵੀ ਪੜ੍ਹਾਓ। ਤੇ ਜਦੋਂ ਅਰਥ ਪੜ੍ਹਾਂਗੇ ਨਾ ਤਾਂ ਆਪਣੇ ਆਪ ਹੀ ਪਤਾ ਲੱਗ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਆਓ ਹੁਣ ਸਮਾਂ ਹੋ ਗਿਆ ਹੈ, ਰਹਿੰਦੀਆਂ ਕਥਾ ਵੱਲ ਸਰਵਣ ਕਰੀਏ। ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪ ਜੀ ਸਰਵਣ ਕੀਤਾ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਪਾਵਨ ਕਥਾ ਵਿਚਾਰਾਂ ਵਿੱਚ, ਇਤਿਹਾਸ ਦੇ ਵਿੱਚ, ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸਗਾਈ ਹੋਣੀ ਤੇ ਉਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਜੀ ਉਸੇ ਤਰ੍ਹਾਂ ਮੋਦੀ ਦੀ ਕਿਰਤ ਦੇ ਵਿੱਚ ਲੱਗ ਗਏ। ਤੇ ਗੁਰਮੁਖ ਪਿਆਰਿਓ, ਆਪ ਜੀ ਨੇ ਸਰਵਣ ਕੀਤਾ ਸੀ ਕਿ ਸਤਿਗੁਰੂ ਜੀ ਉਸੇ ਤਰ੍ਹਾਂ ਉਦੋਂ ਵੀ ਵੱਧ ਸਤਿਗੁਰਾਂ ਦੀ ਦੁਕਾਨ ਤੇ, ਸਤਿਗੁਰਾਂ ਦੀ ਹੱਟੀ ਤੇ ਗਾਹਕਾਂ ਦੀ ਭੀੜ ਲੱਗੀ ਰਹਿੰਦੀ। ਨਾਲ ਜਿਹੜੇ ਮੰਗਤੇ ਸੀ ਉਹ ਵੀ ਉਹ ਪਿੰਡ ਵਿੱਚੋਂ ਨਹੀਂ, ਦੂਸਰੇ ਪਿੰਡਾਂ ਵਿੱਚੋਂ ਵੀ ਆਉਣ ਲੱਗ ਪਏ ਸੁਣ ਕੇ ਵੀ ਗੁਰੂ ਨਾਨਕ ਦੀ ਹੱਟੀ ਤੇ ਕੋਈ ਖਾਲੀ ਨਹੀਂ ਜਾਂਦਾ, ਤੇ ਦੂਸਰੇ ਪਿੰਡ ਦੇ ਵਿੱਚੋਂ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੱਟੀ ਤੇ ਆਉਣ ਲੱਗ ਪਏ। ਤੇ ਜਦੋਂ ਵੇਖਿਆ ਤੇ ਕਹਿੰਦੇ ਨੇ ਨਿੰਦਕ ਝੱਲ ਨਹੀਂ ਸਕੇ। ਤੇ ਸਤਿਗੁਰੂ ਜੀ ਕਹਿੰਦੇ ਨੇ ਨਿੰਦਕ ਡੂਬਾ ਹਮ ਉਤਰੇ ਪਾਰ। ਕਹਿੰਦੇ ਨਿੰਦਕ, ਨਿੰਦਿਆ ਕਰਨ ਵਾਲਾ ਡੁੱਬ ਜਾਂਦਾ, ਜਿਹਦੀ ਨਿੰਦਿਆ ਹੁੰਦੀ ਹੈ ਉਹ ਤਰ ਜਾਂਦਾ ਹੈ। ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਕਹਿੰਦੇ ਨਿੰਦਿਆ ਮਨਮੁਖ ਲੋਕ ਕਰਦੇ ਨੇ, ਬਾਣੀ ਵਿੱਚ ਦੱਸਿਆ ਹੈ। ਮਨਮੁਖ ਮੁਗਧ ਕਰਨ, ਮਨਮੁਖ ਤੇ ਮੁਗਧ, ਮੁਗਧ ਕਹਿੰਦੇ ਨੇ ਮੂਰਖ ਨੂੰ। ਕਹਿੰਦੇ ਮੂਰਖ ਨੇ ਉਹ ਜਿਹੜੇ ਨਿੰਦਿਆ ਕਰਦੇ ਨੇ। ਮਨਮੁਖ ਮੁਗਧ ਕਰਨ, ਤੇ ਫਿਰ ਉਹਨਾਂ ਨੂੰ ਸਜ਼ਾ ਕੀ ਮਿਲਦੀ ਹੈ? ਜਿਹੜੇ ਨਿੰਦਕ ਨੇ ਉਹਨਾਂ ਨੂੰ ਸਜ਼ਾ ਕੀ ਮਿਲਦੀ ਹੈ? ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿੰਨ ਨਿੰਦਕਨ ਨਰਕੇ ਢੋਰ ਪਵਨ। ਕਹਿੰਦੇ ਉਹਨਾਂ ਦਾ ਮੂੰਹ ਕਾਲਾ ਕੀਤਾ ਜਾਂਦਾ ਤੇ ਨਰਕੇ ਢੋਰ ਪਵਨ, ਉਹਨਾਂ ਨੂੰ ਨਰਕਾਂ ਦੇ ਜਿੱਥੇ ਗੰਦ ਜਾਂਦਾ ਨਾ ਨਰਕਾਂ ਦਾ, ਉਹਨੂੰ ਨਰਕ ਢੋਰ ਆਖਦੇ ਨੇ। ਤੇ ਗੁਰਮੁਖ ਪਿਆਰਿਓ, ਉਹ ਨਰਕ ਦੇ ਢੋਰ ਦੇ ਵਿੱਚ ਉਹਨੂੰ ਪਾਇਆ ਜਾਂਦਾ ਹੈ। ਸੋ ਇਸ ਕਰਕੇ ਨਰਕਾਂ ਵਿੱਚ ਵੀ ਕਹਿੰਦੇ ਨਿੰਦਕ ਨੂੰ ਥਾਂ ਨਹੀਂ ਪ੍ਰਾਪਤ ਹੁੰਦੀ। ਨਿੰਦਿਆ ਸਤਿਗੁਰਾਂ ਦੀ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਨੇ ਮੋਦੀ ਖਾਨਾ ਲੁਟਾਈ ਜਾ ਰਹੇ ਨੇ। ਕੱਲ੍ਹ ਸਰਵਣ ਕੀਤਾ ਸੀ, ਫਿਰ ਦੂਜੀ ਵਾਰ ਲੇਖਾ ਹੋਇਆ। ਦੂਸਰੀ ਵਾਰ ਚੰਗੀ ਤਰ੍ਹਾਂ ਸੋਧ ਕੇ ਜਦੋਂ ਲੇਖਾ ਕੀਤਾ ਗਿਆ ਸਾਰੇ ਦਿਨ ਦੇ ਵਿੱਚ, ਤੇ ਆਪ ਜੀ ਨੇ ਇਹ ਸਰਵਣ ਕੀਤਾ ਸੀ ਕਿ ਜਦੋਂ ਸਾਰਾ ਹਿਸਾਬ ਹੋਇਆ ਤੇ ਕਹਿੰਦੇ ਨੇ ਇਹ ਦੂਸਰੀ ਵਾਰ ਜਦੋਂ ਲੇਖਾ ਹੋਇਆ, ਕਹਿੰਦੇ ਨੇ ਲਗਾਤਾਰ ਪਹਿਲਾਂ ਪਿਛਲੀ ਵਾਰ ਤੇ ਇੱਕ ਦਿਨ ਦਾ ਲੇਖਾ ਹੋਇਆ ਸੀ, ਇੱਕ ਦਿਨ ਵਿੱਚ ਨਿਬੜ ਗਿਆ ਸੀ, ਪਰ ਐਤਕੀ ਪੰਜ ਦਿਨਾਂ ਵਿੱਚ ਲੇਖਾ ਨਿਬੜਿਆ। ਜਦੋਂ ਵਾਧਾ ਘਾਟਾ ਦੇਖਿਆ ਸਾਰਾ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਤਿੰਨ ਸੌ ਇੱਕੀ ਰੁਪਏ ਨਵਾਬ ਦੇ ਵੱਲ ਵੱਧ ਨਿਕਲੇ। ਤੇ ਜਦੋਂ ਨਵਾਬ ਦੇ ਵੱਲ ਵੱਧ ਨਿਕਲੇ, ਉਹ ਤਿੰਨ ਸੌ ਇੱਕੀ ਰੁਪਏ ਖਜ਼ਾਨਚੀ ਤੋਂ ਪ੍ਰਸੰਨ ਹੋ ਕੇ ਦੌਲਤ ਖਾਂ ਨੇ ਤਿੰਨ ਸੌ ਇੱਕੀ ਰੁਪਏ ਤੇ ਇੱਕ ਹਜ਼ਾਰ, ਜੋ ਕਿ ਤਿੰਨ ਹਜ਼ਾਰ ਰੁਪਈਆ ਹੋਰ, ਤਿੰਨ ਹਜ਼ਾਰ ਰੁਪਏ ਹੋਰ ਤੇ ਨਾਲ ਜਿਹੜੇ ਸਤਿਗੁਰਾਂ ਦੇ ਤਿੰਨ ਸੌ ਇੱਕੀ ਰੁਪਏ ਵਾਧਾ ਨਿਕਲਦੇ ਸੀ ਉਹ ਸਾਰੇ ਦੇ ਦਿੱਤੇ ਪੈਸੇ। ਕਹਿੰਦੇ ਲੈ ਹੋਰ ਦੁਬਾਰੇ, ਕਹਿੰਦੇ ਫਿਰ ਆ ਮੋਦੀ ਦੀ ਕਾਰ ਕਰ। ਹੁਣ ਭਾਈਆ ਜੈ ਰਾਮ ਜੀ ਗੁਰੂ ਨਾਨਕ ਜੀ ਦੇ ਜੀਜਾ ਜੀ, ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸ ਨੂੰ ਤਿੰਨ ਹਜ਼ਾਰ ਰੁਪਏ ਦੀ ਜਿਹੜੀ ਥੈਲੀ ਸੀ ਨਾ, ਉਹ ਤੇ ਬਾਲੇ ਨੂੰ ਚੁਕਾ ਦਿੱਤੀ। ਬਾਲੇ ਨੇ ਆਪਣੇ ਮੋਢੇ ਤੇ ਚੁੱਕ ਲਏ। ਬੜੇ ਮੁਸ਼ਕਲ ਨਾਲ ਘਰ ਪਹੁੰਚਿਆ, ਕਿਉਂਕਿ ਪਹਿਲਾਂ ਇੱਦਾਂ ਨਹੀਂ ਸੀ ਵੀ ਆ ਕਾਗਜ਼ ਦੇ ਰੁਪਏ ਹੁੰਦੇ ਸੀ ਪਹਿਲਾਂ, ਜਾਂ ਚਾਂਦੀ ਦੇ ਰੁਪਏ ਹੁੰਦੇ ਜਾਂ ਦੂਸਰੇ ਢਾਲੇ ਹੁੰਦੇ ਸੀ, ਤੇ ਉਹ ਚੱਕਣੇ ਵੀ ਔਖੇ ਹੋ ਜਾਂਦੇ ਬਹੁਤੇ ਗਿਣ ਕੇ। ਦਿਨਾਕ ਵੀ ਹੁੰਦੇ ਸੀ ਪਹਿਲਾਂ, ਉਸ ਟਾਈਮ ਦੇ ਵਿੱਚ ਦਿਨਾਕ ਕਿਹਾ ਜਾਂਦਾ ਸੀ ਪੈਸਿਆਂ ਨੂੰ। ਤਾਂ ਗੁਰਮੁਖ ਪਿਆਰਿਓ, ਹੁਣ ਉਹ ਮੋਢੇ ਤੇ ਚੁਕਾ ਦਿੱਤੇ ਸਾਰੇ ਤਿੰਨ ਹਜ਼ਾਰ ਰੁਪਏ, ਤੇ ਭਾਈ ਬਾਲਾ ਜੀ ਉਹ ਲੈ ਕੇ ਘਰ ਮਸਾਂ ਪਹੁੰਚੇ। ਤੇ ਗੁਰਮੁਖ ਪਿਆਰਿਓ, ਹੁਣ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੂੰ ਆ ਕੇ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਹਿਸਾਬ ਹੋਇਆ। ਉਪਮਾ ਕਰਨ ਲੱਗੇ ਗੁਰੂ ਨਾਨਕ ਜੀ ਦੀ, ਤੇ ਬੇਬੇ ਨਾਨਕੀ ਜੀ ਵੀ ਉਪਮਾ ਕਰਨ ਲੱਗੇ। ਹੁਣ ਬੇਬੇ ਜੀ ਨੇ ਜੈ ਰਾਮ ਜੀ ਨੂੰ ਕਿਹਾ ਕਿ ਤੁਸੀਂ ਕਦੇ ਵੀ ਕੋਈ ਤੋਖਲਾ ਨਾ ਕਰਿਆ ਕਰੋ, ਇਹ ਰਿੱਧੀਆਂ ਸਿੱਧੀਆਂ ਦੇ ਮਾਲਕ ਨੇ ਮੇਰੇ ਭਰਾ, ਇਹਨਾਂ ਨੂੰ ਧਨ ਦਾ ਕਦੇ ਘਾਟਾ ਨਹੀਂ ਆ ਸਕਦਾ। ਤੇ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਦੰਪਤ ਸੰਪਤ ਬਹੁਤ ਪਿਖ ਸਰਦਾ ਧਰਤ ਵਿਸਾਲ, ਭਰਮ ਕਰਨ ਕੋ ਤਰਕ ਕਰ, ਸੇਵ ਹੈ ਚਰਨ ਕਿਰਪਾਲ। ਇਸਤਰੀ ਪਤੀ ਦੋਵੇਂ ਜਾਣੇ ਬਹੁਤ ਧਨ ਵੇਖ ਕੇ ਗੁਰੂ ਜੀ ਉੱਤੇ ਬਹੁਤ ਸ਼ਰਧਾ ਲੈ ਕੇ ਆਏ। ਅੱਗੋਂ ਤੋਂ ਭਰਮ ਕਰਨਾ ਛੱਡ ਕੇ ਕਿਰਪਾਲੂ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਦੇ ਵਿੱਚ ਲੱਗ ਗਏ ਦੋਨੇ, ਤੇ ਨਾਲ ਗੁਰੂ ਨਾਨਕ ਜੀ ਦੇ ਭੈਣ ਬੇਬੇ ਨਾਨਕੀ ਜੀ ਤੇ ਨਾਲ ਜੀਜਾ ਜੀ। ਹੁਣ ਇੱਧਰ ਕਹਿੰਦੇ ਜਦ ਇੱਕ ਸਾਲ ਕੁੜਮਾਈ ਨੂੰ ਲੰਘ ਗਿਆ, ਗੁਰੂ ਨਾਨਕ ਜੀ ਦੀ ਕੁੜਮਾਈ ਹੋਈ ਨੂੰ, ਰਿਸ਼ਤਾ ਹੋਏ ਨੂੰ ਇੱਕ ਸਾਲ ਲੰਘ ਗਿਆ, ਤੇ ਉਧਰੋਂ ਗੁਰੂ ਨਾਨਕ ਜੀ ਦਾ ਸਹੁਰਾ ਸੀ ਜਿਹੜਾ ਮੂਲਾ, ਉਹਦਾ ਨਾਂ ਸੀ ਮੂਲਾ ਚੋਣਾ, ਉਹਨੇ ਸਾਹ ਸੁਦਬਾ ਦੇ ਹਾੜ ਦੀ ਸੱਤਵੀਂ ਦਾ ਵਿਆਹ ਨਿਯਤ ਕਰ ਦਿੱਤਾ। ਨਿਯਤ ਕਰਕੇ ਸੁਲਤਾਨਪੁਰ ਜੈ ਰਾਮ ਜੀ ਨੂੰ ਚਿੱਠੀ ਭੇਜ ਦਿੱਤੀ ਇੱਕ ਲਾਗੀ ਦੇ ਹੱਥ। ਤੇ ਗੁਰਮੁਖ ਪਿਆਰਿਓ, ਜਦੋਂ ਉਹ ਚਿੱਠੀ ਆਈ ਨਾ ਸੁਲਤਾਨਪੁਰ, ਤਾਂ ਬੇਬੇ ਨਾਨਕੀ ਜੀ ਨੇ ਤੇ ਭਾਈਆ ਜੈ ਰਾਮ ਜੀ ਨੇ, ਗੁਰੂ ਨਾਨਕ ਜੀ ਦੇ ਜੀਜਾ ਜੀ ਨੇ ਬੜੀਆਂ ਖੁਸ਼ੀਆਂ ਮਨਾਈਆਂ। ਜਦੋਂ ਚਿੱਠੀ ਵੇਖੀ, ਗੁਰੂ ਨਾਨਕ ਜੀ ਦੇ ਵਿਆਹ ਦੀ ਚਿੱਠੀ ਆ ਗਈ, ਤਰੀਕ ਲਿਖੀ ਹੋਈ ਹੈ, ਉਹ ਸ਼ਾਹਾ ਲਿਖਿਆ ਹੋਇਆ ਹੈ। ਲਾਗੀ ਦੀ ਬਹੁਤ ਖਾਤਰਦਾਰੀ ਕੀਤੀ ਜਿਹੜਾ ਲੈ ਕੇ ਆਇਆ ਸੀ ਚਿੱਠੀ, ਉਸ ਨੂੰ ਸਨਮਾਨ ਦੇ ਕੇ ਵਿਦਾ ਕੀਤਾ। ਤੇ ਉਪਰੰਤ ਇੱਕ ਚਿੱਠੀ ਲਿਖ ਕੇ ਤੇ ਉਸ ਨੂੰ ਕੇਸਰ ਲਾ ਦਿੱਤਾ। ਕੇਸਰ ਲਾ ਕੇ ਮਹਿਤਾ ਕਾਲੂ ਜੀ ਨੂੰ ਤਲਵੰਡੀ ਲਾਗੀ ਦੇ ਹੱਥ ਭੇਜ ਦਿੱਤੀ। ਜਾਓ ਤਲਵੰਡੀ ਲੈ ਕੇ ਜਾਓ, ਇਹ ਚਿੱਠੀ ਗੁਰੂ ਨਾਨਕ ਜੀ ਦੇ ਵਿਆਹ ਦੀ ਚਿੱਠੀ। ਕਹਿੰਦੇ ਉੱਥੇ ਮਹਿਤਾ ਕਾਲੂ ਜੀ ਨੂੰ ਇਹਨਾਂ ਦੇ ਮਾਤਾ ਪਿਤਾ ਨੂੰ ਪਤਾ ਲੱਗੇ ਵੀ ਇਹਨਾਂ ਦਾ ਵਿਆਹ ਦਾ ਦਿਨ ਰੱਖਿਆ ਗਿਆ ਹੈ। ਮਹਿਤਾ ਕਾਲੂ ਜੀ ਉਹਨਾਂ ਨੂੰ ਚਿੱਠੀ ਭੇਜੀ ਗਈ। ਮਹਿਤਾ ਕਾਲੂ ਜੀ ਕੋਲ ਚਿੱਠੀ ਪਹੁੰਚੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦੀ ਚਿੱਠੀ ਪੜ੍ਹ ਕੇ ਸਾਰਿਆਂ ਨੂੰ ਚਾਅ ਚੜ੍ਹ ਗਿਆ। ਤਿਆਰੀਆਂ ਆਰੰਭ ਕਰ ਦਿੱਤੀਆਂ ਮਾਤਾ ਪਿਤਾ ਨੇ। ਮਾਤਾ ਤ੍ਰਿਪਤਾ ਜੀ ਆਪਣੇ ਘਰ-ਬਾਰ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਸਜਾਇਆ। ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਪਰਿਵਾਰ ਦੇ ਸਾਰੇ ਇਕੱਠੇ ਹੋ ਕੇ ਘਰ ਨੂੰ ਸਜਾਉਂਦੇ ਸੀ ਜਦੋਂ ਵਿਆਹ ਹੁੰਦਾ।
ਕੱਚੀਆਂ ਕੰਧਾਂ ਕੱਚੇ ਕੋਠੇ ਹੁੰਦੇ, ਉਹ ਆਪ ਹੀ ਲਿਪਦੇ, ਆਪ ਹੀ ਇੱਕ ਦੂਸਰੇ ਨਾਲ, ਜਿਵੇਂ ਗਵਾਂਢੀ ਸੀ ਗਵਾਂਢੀਆਂ ਨੂੰ ਇਕੱਠੇ ਕਰਕੇ ਤੇ ਉਹ ਕੋਠਾ ਜਿਹੜਾ ਸੀ ਉਹ ਲਿਪਿਆ ਜਾਂਦਾ ਸੀ, ਸਾਰਾ ਘਰ-ਬਾਰ ਲਿਪਿਆ ਜਾਂਦਾ। ਇਸ ਤਰ੍ਹਾਂ ਮਾਤਾ ਤ੍ਰਿਪਤਾ ਜੀ ਨੇ ਵੀ ਬਹੁਤ ਸਾਫ਼ ਸੁਥਰਾ ਕਰ ਲਿਆ ਸਾਰਾ ਘਰ। ਜਦੋਂ ਪਤਾ ਲੱਗਿਆ ਪੁੱਤਰ ਨਾਨਕ ਦੀ ਸ਼ਾਦੀ ਦਾ ਸੱਦਾ ਆ ਗਿਆ, ਮਹੱਲੇ ਦੀਆਂ ਇਸਤਰੀਆਂ ਨੂੰ ਵੀ ਬੜੇ ਚਾਅ ਹੋਏ। ਤੇ ਗੁਰਮੁਖ ਪਿਆਰੇ ਹੁਣ ਗੀਤ ਗਾਉਂਦੀਆਂ ਗਾਉਂਦੀਆਂ ਮਾਤਾ ਜੀ ਨੂੰ ਵਧਾਈ ਦੇਣ ਵਾਸਤੇ ਆਈਆਂ। ਤੇ ਮਾਤਾ ਜੀ ਨੇ ਕੁੱਲ ਦੀ ਰੀਤੀ ਅਨੁਸਾਰ ਸ਼ਗਨ ਕੀਤੇ, ਆਈਆਂ ਇਸਤਰੀਆਂ ਨੂੰ ਸਾਰੀਆਂ ਨੂੰ ਉਹ ਮਿਸ਼ਟਾਨ ਦਿੱਤਾ, ਉਹਨਾਂ ਉਹਨਾਂ ਨੂੰ ਛਕਣ ਵਾਸਤੇ ਮਿੱਠੇ ਭੋਜਨ ਮਿੱਠੇ ਪਦਾਰਥ ਦਿੱਤੇ। ਮੰਗਤ ਲੋਕ ਜਿਹੜੇ ਮੰਗਣ ਵਾਲੇ ਲੋਕ ਸਨ ਉਹ ਵੀ ਦਰਵਾਜ਼ੇ ਦੇ ਅੱਗੇ ਆ ਗਏ। ਗੁਰੂ ਨਾਨਕ ਜੀ ਦਾ ਵਿਆਹ ਹੈ ਤੇ ਇਹ ਖਬਰ ਸਾਰੇ ਉਹ ਤਲਵੰਡੀ ਦੇ ਵਿੱਚ ਫੈਲ ਗਈ ਤੇ ਜਿਹੜਾ ਕੋਈ ਮੰਗਤਾ ਆਉਂਦਾ ਉਹ ਵੀ ਗੁਰੂ ਨਾਨਕ ਜੀ ਦੇ ਘਰ ਆ ਜਾਂਦਾ ਮਾਤਾ ਤ੍ਰਿਪਤਾ ਜੀ ਦੇ ਕੋਲ। ਤੇ ਭਾਂਤ ਭਾਂਤ ਦੀਆਂ ਤੂਤੀਆਂ, ਨਗਾਰੇ, ਢੋਲ, ਡੱਫਾ ਵਜਾ ਕੇ ਖੁਸ਼ੀਆਂ ਤੇ ਵਧਾਈਆਂ ਦਿੰਦੇ ਮੰਗਦੇ ਐ। ਮਹਿਤਾ ਕਾਲੂ ਜੀ ਨੇ ਸਭ ਨੂੰ ਵਧਾਈਆਂ ਦਿੱਤੀਆਂ। ਤੇ ਗੁਰਮੁਖ ਪਿਆਰਿਓ ਸਾਰਾ ਸਮਾਨ ਤਿਆਰ ਕਰਕੇ ਕਹਿੰਦੇ ਕਿ ਨਾਨਕ ਦਾ ਵਿਆਹ ਕਿੱਥੇ ਕਰਨਾ ਹੈ? ਕਹਿੰਦੇ ਨਾਨਕ ਦਾ ਵਿਆਹ ਉੱਥੇ ਤਲਵੰਡੀ ਕਰਾਂਗੇ। ਇਹ ਰਾਇ ਪਕਾਈ ਤੇ ਗੁਰਮੁਖ ਪਿਆਰਿਓ ਇਹ ਰਾਇਵਾੜੀ ਕਰਕੇ ਸਾਰਿਆਂ ਨੇ ਸੁਲਤਾਨਪੁਰ ਨੂੰ ਚਾਲੇ ਪਾਉਣ ਦੀ ਤਿਆਰੀ ਕਰ ਲਈ। ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਜੀ ਨੂੰ ਜਾ ਕੇ ਦੱਸਿਆ ਕਿ ਨਾਨਕ ਦਾ ਵਿਆਹ ਆ ਗਿਆ। ਤੇ ਗੁਰਮੁਖ ਪਿਆਰਿਓ ਮਹਿਤਾ ਕਾਲੂ ਜੀ ਨੂੰ ਵਧਾਈਆਂ ਦਿੱਤੀਆਂ ਰਾਏ ਬੁਲਾਰ ਜੀ ਨੇ। ਇਸ ਦੇ ਉੱਤਰ ਵਿੱਚ ਮਹਿਤਾ ਕਾਲੂ ਜੀ ਨੇ ਕਿਹਾ, ਰਾਏ ਜੀ ਇਹ ਵਧਾਈਆਂ ਤੁਹਾਡੀਆਂ ਨੇ, ਤੁਹਾਨੂੰ ਵਧਾਈਆਂ ਹੋਣ ਜਿਨ੍ਹਾਂ ਦੇ ਪਰੋਪਕਾਰ ਦੇ ਨਾਲ ਇਹ ਕਾਰਜ ਹੋ ਰਹੇ ਨੇ। ਰਾਏ ਬੁਲਾਰ ਨੇ ਕਿਹਾ, ਮਹਿਤਾ ਜੀ ਖੁਸ਼ੀ ਖੁਸ਼ੀ ਸਾਰਾ ਵਿਚਾਰ ਕਰਨਾ, ਖੁਦਾ ਤੁਹਾਡੀ ਮਦਦ ਕਰੇਗਾ, ਸਾਰਾ ਵਿਹਾਰ ਜਿਹੜਾ ਵਿਆਹ ਦਾ ਜਿਹੜਾ ਕਾਰਜ ਹੈ ਨਾ ਖੁਸ਼ੀ ਖੁਸ਼ੀ ਕਰਿਓ ਸਾਰੇ। ਹੋਰ ਮੇਰੇ ਪਾਸੋਂ ਰਾਏ ਬੁਲਾਰ ਕਹਿੰਦਾ ਜਿਹੜੀ ਚੀਜ਼ ਦੀ ਲੋੜ ਹੈ ਨਾਨਕ ਦੇ ਵਿਆਹ ਵਾਸਤੇ ਉਹ ਮੈਥੋਂ ਮੰਗ ਲਓ ਤੇ ਮੈਂ ਤੁਹਾਡੀ ਮਦਦ ਕਰਾਂਗਾ। ਹੋਰ ਮੇਰੇ ਪਾਸੋਂ ਜਿਹੜੀ ਵੀ ਚੀਜ਼ ਦੀ ਲੋੜ ਹੈ ਉਹ ਲੈ ਜਾਵੋ। ਮਹਿਤਾ ਕਾਲੂ ਜੀ ਨੇ ਕਿਹਾ, ਰਾਏ ਜੀ ਜਿਵੇਂ ਆਪ ਜੀ ਦੀ ਇੱਛਾ ਹੋਵੇ। ਰਾਏ ਬੁਲਾਰ ਨੇ ਆਪਣੇ ਰਥ ਤੇ ਪਾਲਕੀ ਤੇ ਘੋੜੇ, ਸਜੇ ਹੋਏ ਘੋੜੇ ਤੇ ਤੰਬੂ ਤੇ ਕਨਾਤਾਂ ਤੇ ਕੁਛ ਪੈਸੇ ਗੁਰੂ ਨਾਨਕ ਜੀ ਦੇ ਵਿਆਹ ਵਾਸਤੇ ਮਹਿਤਾ ਕਾਲੂ ਜੀ ਨੂੰ ਦਿੱਤੇ।
ਦੁਬਾਰਾ ਫਿਰ ਸੁਣਿਓ ਕਿ ਰਾਏ ਬੁਲਾਰ ਜੀ ਨੇ ਗੁਰੂ ਨਾਨਕ ਜੀ ਦੇ ਵਿਆਹ ਤੇ ਜਦੋਂ ਪਤਾ ਲੱਗਿਆ ਵੀ ਗੁਰੂ ਨਾਨਕ ਜੀ ਦਾ ਵਿਆਹ ਆਇਆ ਤੇ ਮਹਿਤਾ ਕਾਲੂ ਜੀ ਜਾ ਰਹੇ ਨੇ, ਤਾਂ ਮਹਿਤਾ ਕਾਲੂ ਜੀ ਨੂੰ ਕੁਛ ਪੈਸੇ ਦਿੱਤੇ ਵਿਆਹ ਵਾਸਤੇ, ਰਥ ਦਿੱਤਾ ਆਪਣਾ ਵੀ ਆਹ ਰਥ ਤੇ ਜਾ ਕੇ ਵਿਆਹ ਕੇ ਲੈ ਕੇ ਆਇਓ, ਪਾਲਕੀ ਦਿੱਤੀ ਜਿਹਦੇ ਵਿੱਚ ਉਹ ਲੜਕੀਆਂ ਦਾ ਡੋਲਾ ਆਉਂਦਾ ਹੁੰਦਾ ਸੀ ਉਹ ਪਾਲਕੀ, ਘੋੜੇ ਦਿੱਤੇ ਤੇ ਹੋਰ ਸਾਜੋ ਸਮਾਨ ਦਿੱਤਾ, ਤੰਬੂ ਕਨਾਤਾਂ ਦਿੱਤੀਆਂ। ਲਓ ਵਿਆਹ ਵਾਸਤੇ ਕਹਿੰਦੇ ਆ ਸਾਰਾ ਕੁਛ ਲੈ ਜਾਓ। ਹੁਣ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਜੀ ਨੂੰ ਨਮਸਕਾਰ ਕਰਕੇ ਆਪਣੇ ਘਰ ਆ ਗਏ ਤੇ ਆਪਣੀ ਸਾਰੀ ਬਰਾਦਰੀ ਨੂੰ ਸੱਦਾ ਦੇ ਦਿੱਤਾ, ਸਾਰਿਆਂ ਨੂੰ ਸੁਨੇਹਾ ਲਾ ਦਿੱਤਾ ਵੀ ਸਾਰੇ ਜਾਣੇ ਤਿਆਰ ਹੋ ਜਾਓ, ਜਿਹਨੂੰ ਜਿਹਨੂੰ ਲੈ ਕੇ ਜਾਣਾ ਸੀ ਵਿਆਹ। ਤੇ ਗੁਰਮੁਖ ਪਿਆਰਿਓ, ਇਧਰ ਹੁਣ ਜਾ ਸਾਰੇ ਜਦੋਂ ਤਿਆਰ ਹੋ ਗਏ ਤਾਂ ਇਧਰ ਸਾਰਿਆਂ ਨੂੰ ਸੱਦਾ ਦਿੱਤਾ, ਸਜ ਧਜ ਕੇ ਤੇ ਜੰਜ ਪੱਖੋ ਕੇ ਰੰਧਾਵੇ ਜਾਣੀ ਸੀ ਪਟਵਾਰੀ ਦੇ ਘਰ। ਤੇ ਇਸ ਵਿੱਚ ਮੇਰੀ ਹੀ ਨਹੀਂ ਤੁਹਾਡੀ ਵੀ ਇੱਜ਼ਤ ਹੈ। ਮਹਿਤਾ ਕਾਲੂ ਜੀ ਕਹਿਣ ਲੱਗੇ, ਤੁਸੀਂ ਸੋਹਣੇ ਸੋਹਣੇ ਕੱਪੜੇ ਪਾ ਕੇ ਸਾਰੇ ਆਓ, ਸਜ ਧਜ ਕੇ ਜਾਵਾਂਗੇ, ਇਹਦੇ ਵਿੱਚ ਮੇਰੀ ਇੱਜ਼ਤ ਨਹੀਂ ਤੁਹਾਡੀ ਵੀ ਇੱਜ਼ਤ ਹੈ। ਸੋ ਇਸ ਕਰਕੇ ਹੁਣ ਛੇਤੀ ਕਰੋ, ਆਪਾਂ ਜਲਦੀ ਜਲਦੀ ਇਕੱਠੇ ਹੋ ਕੇ ਤੇ ਇੱਥੋਂ ਤਲਵੰਡੀ ਤੋਂ ਚੱਲ ਕੇ ਸੁਲਤਾਨਪੁਰ ਪਹੁੰਚੀਏ। ਹੁਣ ਮਹਿਤਾ ਕਾਲੂ ਜੀ ਦੇ ਇਸ ਤਰ੍ਹਾਂ ਸੱਦੇ ਪੱਤਰ ਤੇ ਸੋਹਣੇ ਸੋਹਣੇ ਕੱਪੜੇ ਪਾ ਕੇ, ਸੋਨੇ ਦੇ ਕੜੇ ਕੈਂਠੇ ਪਾ ਕੇ ਸਾਰੇ ਤਿਆਰ ਬਰ ਤਿਆਰ ਹੋ ਕੇ ਆ ਗਏ। ਇਕੱਠੇ ਹੋ ਕੇ ਰਥਾਂ ਘੋੜਿਆਂ ਤੇ ਗੱਡਿਆਂ ਤੇ ਅਸਵਾਰ ਹੋ ਗਏ ਸਾਰੇ, ਖੁਸ਼ੀਆਂ ਦੇ ਨਾਲ ਸੁਲਤਾਨਪੁਰ ਪਹੁੰਚ ਗਏ ਸਾਰੇ। ਉਧਰੋਂ ਜੈ ਰਾਮ ਜੀ ਨੇ ਸਾਰੇ ਪਰਿਵਾਰ ਜਦੋਂ ਆਇਆ, ਪਰਿਵਾਰ ਵੇਖਿਆ, ਸੰਬੰਧੀ ਵੇਖੇ ਆਏ, ਚਾਚੇ ਚਾਚਾ ਲਾਲੂ ਜੀ ਆ ਗਏ ਤੇ ਹੋਰ ਵੀ ਸਾਰੇ ਸੰਬੰਧੀ ਆ ਗਏ। ਬੜਾ ਸਤਿਕਾਰ ਕੀਤਾ ਸਾਰਿਆਂ ਦਾ ਉੱਠ ਕੇ ਗੁਰੂ ਨਾਨਕ ਜੀ ਨੇ। ਸੁੰਦਰ ਸਥਾਨ ਤੇ ਡੇਰਾ ਕਰਵਾਇਆ ਉਹਨਾਂ ਦਾ, ਬਿਠਾਇਆ। ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਜੀ ਉਹ ਵੀ ਆਪਣੇ ਮਾਤਾ ਪਿਤਾ ਤੇ ਸੰਬੰਧੀਆਂ ਨੂੰ ਮਿਲ ਕੇ ਤੇ ਬੜੇ ਪ੍ਰਸੰਨ ਹੋਏ।
ਇੱਧਰ ਜੈ ਰਾਮ ਜੀ ਨੇ ਮੋਦੀ ਖਾਨੇ ਦੇ ਲੇਖੇ ਦੀ ਸਾਰੀ ਗੱਲ ਮਹਿਤਾ ਕਾਲੂ ਜੀ ਨੂੰ ਦੱਸੀ, ਸਤਿਗੁਰੂ ਪਾਤਸ਼ਾਹ ਜੀ ਦਾ ਲੇਖਾ ਦੱਸਿਆ ਸਾਰਾ, ਤੇ ਉਹ ਸਾਰੇ ਰੁਪਈਏ ਜਿਹੜੇ ਤਿੰਨ ਸੌ ਇੱਕੀ ਰੁਪਏ ਵਾਧੇ ਸੀ, ਉਹ ਸਾਰੇ ਰੁਪਏ ਮਹਿਤਾ ਕਾਲੂ ਜੀ ਨੂੰ ਦੇ ਦਿੱਤੇ, ਜਿਸ ਨੂੰ ਲੈ ਕੇ ਮਹਿਤਾ ਕਾਲੂ ਜੀ ਬੜੇ ਖੁਸ਼ ਹੋਏ। ਹੁਣ ਮਹਿਤਾ ਕਾਲੂ ਜੀ ਨੇ ਸਾਰੇ ਪਿੰਡ ਦੇ ਇਸਤਰੀ ਮਰਦਾਂ ਨੂੰ ਪੰਗਤਾਂ ਵਿੱਚ ਬਹਾ ਕੇ ਨਾਨਾ ਪ੍ਰਕਾਰ ਦੇ ਭੋਜਨ ਛਕਾਏ। ਪਹਿਲਾਂ ਪਿਛਲੇ ਸਮਿਆਂ ਵਿੱਚ ਇੱਦਾਂ ਪੰਗਤਾਂ ਲਾ ਕੇ ਭੋਜਨ ਛਕਾਉਂਦੇ ਹੁੰਦੇ, ਤੇ ਗੁਰਮੁਖ ਪਿਆਰਿਓ, ਹੁਣ ਪੰਗਤਾਂ ਲਾ ਕੇ ਨਾਨਾ ਪ੍ਰਕਾਰ ਦੇ ਭੋਜਨ ਛਕਾਏ, ਜੰਜ ਦੇ ਤੁਰਨ ਦੀ ਤਿਆਰੀ ਕਰ ਲਈ। ਤੇ ਇਧਰ ਜੈ ਰਾਮ ਜੀ ਦੌਲਤ ਖਾਂ ਪਾਸ ਵਿਆਹ ਤੇ ਸੌ ਸੌਜ ਵਾਸਤੇ ਸਭ ਚੀਜ਼ਾਂ ਲੈ ਆਏ, ਸਜਾਵਟ ਵਾਸਤੇ। ਹੁਣ ਦੌਲਤ ਖਾਂ ਨੇ ਹਾਥੀ, ਘੋੜੇ, ਊਠ, ਰਥ, ਜੋ ਵੀ ਚੀਜ਼ ਚਾਹੀਦੀ ਸੀ ਸਵਾਰੀ ਵਾਸਤੇ, ਤੰਬੂ ਕਨਾਤਾਂ ਸਾਰਾ ਕੁਛ ਦੇ ਦਿੱਤਾ। ਤੇ ਸਤਿਗੁਰੂ ਜੀ ਦੇ ਜੰਜ ਚੜਨ ਵਾਸਤੇ, ਸਤਿਗੁਰਾਂ ਦੇ ਚੜਨ ਵਾਸਤੇ ਤੇ ਇੱਕ ਬਹੁਤ ਸੁੰਦਰ ਘੋੜੀ ਉਹਨੂੰ ਸਜਾਇਆ ਗਿਆ। ਤੇ ਘੋੜੀ ਦੇ ਉੱਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਿਰ ਦੇ ਉੱਪਰ ਛਤਰ ਝੁਲਾਇਆ ਗਿਆ, ਤੇ ਘੋੜੀ ਨੂੰ ਇੱਕ ਸੇਵਾਦਾਰ ਅੱਗੋਂ ਲਗਾਮ ਤੋਂ ਫੜਿਆ ਹੋਇਆ ਸੇਵਾਦਾਰ ਨੇ, ਤੇ ਸਤਿਗੁਰਾਂ ਦੇ ਹੁਣ ਸਿਰ ਤੇ ਕਲੰਗੀ ਸਜ ਰਹੀ ਹੈ, ਬਹੁਤ ਸੁੰਦਰ ਕਲੰਗੀ, ਸਿਹਰੇ ਲਾਏ ਹੋਏ ਸਤਿਗੁਰਾਂ ਦੇ। ਤੇ ਆਪ ਜੀ ਦੇ ਇੱਕ ਪਾਸੇ ਘੋੜ ਸਵਾਰਾਂ ਦੀ ਜੰਜ ਹੈ ਤੇ ਦੂਜੇ ਪਾਸੇ ਹਾਥੀ ਸਵਾਰਾਂ ਦੀ ਪੰਗਤ ਸੋਭ ਰਹੀ ਹੈ। ਇਸ ਤਰ੍ਹਾਂ ਵਾਜੇ ਧਾਜਿਆਂ ਦੇ ਨਾਲ, ਹੋਰ ਅਨੇਕਾਂ ਪ੍ਰਕਾਰ ਦੇ ਢੋਲ ਦਮਾਮਿਆਂ ਦੇ ਨਾਲ ਵਜਾਉਂਦੇ ਹੋਏ, ਖੁਸ਼ੀਆਂ ਮਨਾਉਂਦੇ ਹੋਏ ਗੁਰੂ ਨਾਨਕ ਜੀ ਦੀ ਬਰਾਤ ਦੀ ਰਵਾਨਗੀ ਹੋ ਗਈ। ਤੁਰੇ ਜਾ ਰਹੇ ਨੇ। ਇਧਰ ਬਾਲਾ ਸੀ ਨਾਲ, ਬਾਲੇ ਨੂੰ ਕੁਛ ਵੱਖਰਾ ਖਰਚਾ ਦੇ ਦਿੱਤਾ ਤੇ ਇੱਕ ਘੋੜੀ ਵੀ ਦੇ ਦਿੱਤੀ ਬਾਲੇ ਨੂੰ। ਤੇ ਗੁਰਮੁਖ ਪਿਆਰਿਓ, ਘੋੜੀ ਦੇ ਕੇ ਤੇ ਗੁਰੂ ਨਾਨਕ ਜੀ ਨੇ ਕਿਹਾ ਸਾਡੇ ਪਿੱਛੇ ਪਿੱਛੇ ਰਹਿਣਾ। ਇਉਂ ਕਰਕੇ ਬਾਲਾ ਘੋੜੀ ਦੇ ਪਿੱਛੇ ਪਿੱਛੇ ਹੁਣ ਆ ਰਿਹਾ। ਤਾਂ ਇਧਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਜੰਜ ਬਿਆਸ ਦਰਿਆ ਤੇ ਪਹੁੰਚ ਗਈ। ਸਭ ਨੇ ਬੇੜੀਆਂ ਦੇ ਵਿੱਚ ਬਹਿ ਕੇ ਉੱਥੇ, ਕਿਉਂਕਿ ਅੱਗੇ ਤੇ ਹੁਣ ਹਾਥੀ ਘੋੜੇ ਨਹੀਂ ਸੀ ਜਾਣੇ, ਪਹਿਲਾਂ ਪੁਲ ਨਹੀਂ ਸੀ ਬਣੇ ਹੋਏ, ਅੱਜ ਕੱਲ੍ਹ ਤੇ ਪੁਲ ਬਣਾ ਦਿੱਤੇ, ਤੇ ਪਹਿਲਾਂ ਇੱਦਾਂ ਬੇੜੀਆਂ ਵਿੱਚ ਬਹਿ ਕੇ ਜਾਣਾ ਪੈਂਦਾ ਸੀ।
ਬੇੜੀਆਂ ਵਿੱਚ ਬੈਠ ਗਏ ਸਾਰੇ, ਬੇਰੀ ਬੇੜੀਆਂ ਵਿੱਚ ਬਹਿ ਕੇ ਦਰਿਆ ਪਾਰ ਕੀਤਾ ਖਡੂਰ ਸਾਹਿਬ, ਤੇ ਉਹ ਪਿੰਡ ਆ ਗਿਆ। ਪਿੰਡ ਵਿੱਚ ਆ ਕੇ ਉੱਥੇ ਡੇਰਾ ਕੀਤਾ ਖਡੂਰ ਪਿੰਡ ਦੇ ਵਿੱਚ। ਇੱਥੇ ਆ ਕੇ ਮਹਿਤਾ ਕਾਲੂ ਜੀ ਨੇ ਜਿਹੜਾ ਭੋਜਨ ਤਿਆਰ ਕਰਕੇ ਲਿਆਂਦਾ ਸੀ ਸਭ ਨੂੰ ਵੰਡ ਕੇ ਛਕਾਇਆ। ਸਭ ਨੇ ਰਾਤ ਇੱਥੇ ਬਿਆਸ ਦਰਿਆ ਦੇ ਕੰਢੇ ਤੇ ਸਾਰਿਆਂ ਨੇ ਰਾਤ ਇੱਥੇ ਲੰਘਾਈ, ਸਾਰੀ ਬਰਾਤ ਨੇ। ਤੇ ਗੁਰਮੁਖ ਪਿਆਰੇ ਹੁਣ ਸਵੇਰ ਹੋਈ, ਦੂਜਾ ਦਿਨ ਫੇਰ ਤਿਆਰ ਹੋ ਗਏ ਸਾਰੇ ਤੇ ਜੰਜ ਤਿਆਰ ਹੋ ਪਈ। ਦੋ ਰਾਤਾਂ ਰਾਹ ਵਿੱਚ ਲੱਗੀਆਂ। ਪਹਿਲਾਂ ਇੱਦਾਂ ਹੀ ਸੀ, ਕਈ ਵਾਰ ਤਿੰਨ ਤਿੰਨ ਰਾਤਾਂ ਤਿੰਨ ਤਿੰਨ ਦਿਨ ਲੱਗ ਜਾਂਦੇ ਸੀ ਜਦੋਂ ਵਿਆਹੁਣ ਵਾਸਤੇ ਜਾਂਦੇ। ਕਈ ਵਾਰ ਦੋ ਦੋ ਦਿਨ ਰਾਤਾਂ ਬਰਾਤਾਂ ਨੂੰ ਗੁਰਮੁਖ ਪਿਆਰਿਓ ਰੱਖਿਆ ਜਾਂਦਾ ਸੀ। ਤੇ ਅੱਜ ਕੱਲ੍ਹ ਦਾ ਸਮਾਂ ਇਹੋ ਜਿਹਾ ਆ ਗਿਆ ਕਿ ਬਰਾਤ ਗੁਰਮੁਖ ਪਿਆਰਿਓ ਦੋ ਤਿੰਨ ਘੰਟੇ ਰੱਖਣੀ ਔਖੀ ਹੋ ਜਾਂਦੀ ਹੈ। ਪਿਛਲੇ ਸਮਿਆਂ ਦੇ ਵਿੱਚ ਦੋ ਦੋ ਦਿਨ ਬਰਾਤਾਂ ਰਹਿੰਦੀਆਂ ਸੀ ਤੇ ਜਦੋਂ ਬਰਾਤਾਂ ਜਾਂਦੀਆਂ ਤਾਂ ਦੋ ਦੋ ਦਿਨ ਤੇ ਜਾਣ ਨੂੰ ਹੀ ਲੱਗ ਜਾਂਦੇ ਸੀ ਜੇ ਰਾਹ ਦੂਰ ਹੁੰਦਾ, ਕਿਉਂਕਿ ਤੁਰ ਕੇ ਜਾਇਆ ਜਾਂਦਾ ਜਾਂ ਕਿ ਆਉਣ ਜਾਣ ਦੇ ਬਹੁਤੇ ਵੱਡੇ ਸਾਧਨ ਨਹੀਂ ਸੀ। ਹੁਣ ਸਵੇਰ ਹੋਈ, ਜੰਜ ਫਿਰ ਤੁਰ ਪਈ ਉੱਥੋਂ ਤਿਆਰ ਹੋ ਕੇ ਸਾਰੇ, ਤੇ ਦੋ ਰਾਤਾਂ ਰਾਹ ਵਿੱਚ ਲੱਗ ਗਈਆਂ। ਤੇ ਗੁਰਮੁਖ ਪਿਆਰੇ ਹੁਣ ਬਟਾਲਾ ਸ਼ਹਿਰ ਸੀ, ਬਟਾਲੇ ਸ਼ਹਿਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਰਾਤ ਜਾਣੀ ਸੀ। ਤੇ ਬਟਾਲੇ ਸ਼ਹਿਰ ਜਦੋਂ ਵੇਖ ਲਿਆ ਵੀ ਬਟਾਲਾ ਸ਼ਹਿਰ ਆ ਗਿਆ, ਤਾਂ ਬਟਾਲੇ ਸ਼ਹਿਰ ਤੋਂ ਪਿੱਛੇ ਹੀ ਬਾਹਰ ਬਰਾਤ ਰੁਕ ਗਈ ਤੇ ਉੱਥੇ ਡੇਰਾ ਕਰ ਲਿਆ ਸਾਰਿਆਂ ਨੇ। ਸੁਨੇਹਾ ਭੇਜਿਆ ਗਿਆ ਬਰਾਤ ਆ ਗਈ ਹੈ। ਅਗਲੀ ਜਿਹੜੀ ਕਥਾ ਆ ਰਹੀ ਹੈ, ਫਿਰ ਜੰਜ ਦਾ ਢੁਕਾ ਹੋਣਾ ਗੁਰੂ ਨਾਨਕ ਜੀ ਦੀ ਜੰਜ ਦਾ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉੱਥੇ ਫਿਰ ਇੱਕ ਕੌਤਕ ਵਰਤਾਇਆ ਵਿਆਹ ਦੇ ਵਿੱਚ। ਕੀ ਕੌਤਕ? ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਤਿਗੁਰੂ ਜੀ ਨੂੰ ਇੱਕ ਕੰਧ ਦੇ ਕੋਲ ਬਹਾ ਦਿੱਤਾ, ਜਿਹੜੀ ਬਿਲਕੁਲ ਕੱਚੀ ਕੰਧ ਹੈ, ਢਹਿਣ ਵਾਲੀ ਸੀ। ਤੇ ਗੁਰਮੁਖ ਪਿਆਰਿਓ, ਉਹ ਕੰਧ ਹਿੱਲ ਰਹੀ ਹੈ ਤੇ ਗੁਰੂ ਨਾਨਕ ਜੀ ਨੂੰ ਪਤਾ ਨਹੀਂ ਸੀ, ਜਾਣ ਕੇ ਬਹਾ ਦਿੱਤਾ ਉੱਥੇ ਇੱਕ ਮਜ਼ਾਕ ਕਰਨ ਦੇ ਮਾਰਿਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ। ਤੇ ਕਿਸੇ ਨੇ ਆ ਕੇ ਕਿਹਾ ਬਜ਼ੁਰਗ ਨੇ ਕਿ ਕੰਧ ਡਿੱਗਣ ਵਾਲੀ ਹੈ, ਇੱਕ ਪਾਸੇ ਹੋ ਜਾਓ। ਤੇ ਗੁਰੂ ਨਾਨਕ ਜੀ ਨੇ ਆਖਿਆ, ਉਸ ਵਕਤ ਇਹ ਬਚਨ ਕੀਤਾ, ਕਹਿੰਦੇ ਖੜੀ ਰਹੋ, ਆਖੋ ਸਤਨਾਮ। ਤੇ ਅੱਜ ਤੱਕ ਉਹ ਕੰਧ ਖੜੀ ਹੈ, ਆਖੋ ਸਤਨਾਮ। ਸ਼ੀਸ਼ੇ ਦੇ ਵਿੱਚ ਜੜੀ ਹੋਈ ਹੈ, ਅੱਜ ਵੀ ਉਹ ਕੰਧ ਦੇ ਦਰਸ਼ਨ ਕਰਾਏ ਜਾਂਦੇ ਨੇ। ਗੁਰਦੁਆਰਾ ਕੰਧ ਸਾਹਿਬ ਗੁਰੂ ਨਾਨਕ ਜੀ ਦੇ ਸਹੁਰੇ। ਤੇ ਇਹ ਗੁਰੂ ਨਾਨਕ ਜੀ ਦੀ ਅਗਲੀ ਕਥਾ ਆ ਰਹੀ ਹੈ, ਸਤਿਗੁਰਾਂ ਦੀ ਬਰਾਤ ਦਾ ਢੁਕਾ ਹੋਣਾ ਤੇ ਸਤਿਗੁਰਾਂ ਦੇ ਫੇਰੇ ਹੋਣੇ, ਇਹ ਅਗਲੀ ਕਥਾ ਹੈ। ਕਿਉਂਕਿ ਪਿਛਲੇ ਸਮਿਆਂ ਵਿੱਚ ਫੇਰੇ ਕੀਤੇ ਜਾਂਦੇ ਸੀ ਤੇ ਉਹ ਸਾਰੀ ਵਾਰਤਾ ਆਪ ਜੀ ਨੂੰ ਅੱਗੇ ਸੁਣਾਈ ਜਾਵੇਗੀ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਓ। ਧੰਨਵਾਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ।